ਅ, ਜੈ ਬਾਬੇ ਦੀ, ਕੀ ਹਾਲ ਆ? ਤੇ ਮੈਂ ਰਿੰਕੂ ਦੀ ਦੁਕਾਨ ਤੇ ਖੜਾ ਸੀ, ਹੁਣ ਮੀਂਹ ਹਟ ਗਿਆ ਤੇ ਇਹ ਭਰਾ ਮੈਨੂੰ ਮਿਲੇ ਆ ਤੇ ਮੀਂਹ ਦੇ ਵਿੱਚ ਇਹ ਵਿਚਾਰਾ ਭਿੱਜਿਆ ਗਿੱਲਾ ਹੋਇਆ ਆ ਤੇ ਦੂਰੋਂ ਆਏ ਮੇਰਾ ਵੀਰਾ।
ਪਿੰਡ ਸੰਘੇ ਜਗੀਰ ਤੋਂ ਜੀ।
ਹਾਂ, ਤੇ ਇੱਥੋਂ ਵੀ ਦੂਰੋਂ ਦੇਖ ਕੇ ਨਾ ਮੀਂਹ 'ਚ ਹੀ ਆ ਗਏ ਮੇਰੇ ਕੋਲ।
ਨੂਰਮਹਿਲ ਦੇ ਲਾਗੇ।
ਤੇ ਬਾਕੀ ਇਹਨਾਂ ਤੋਂ ਸੁਣਦੇ ਆ। ਹਾਂਜੀ ਭਾਜੀ।
ਭਾਜੀ ਬਹੁਤ ਅ, ਬੜੇ ਫੈਨ ਆ ਭਾਜੀ ਉਹਨਾਂ ਦੇ ਅਸੀਂ।
ਅਰੇ ਨਹੀਂ ਨਹੀਂ, ਕਿਆ ਬਾਤ!
ਅਸੀਂ ਬਾਰਾਂ ਇੱਕ ਵਜੇ ਤੇ ਸਾਨੂੰ ਅਸੀਂ ਦੇਖਦੇ ਰਹੀਦੇ ਆ ਵੀਡੀਓ, ਬਹੁਤ ਸੋਹਣੀਆਂ, ਮਤਲਬ ਅ, ਘਰੇਲੂ ਵਧੀਆ ਘਰ ਘਰ ਦੇਖਣ ਵਾਲੀਆਂ, ਬੱਚਿਆਂ ਦੇ ਵਿੱਚ ਬਹਿ ਕੇ ਦੇਖ ਲਈਦੀਆਂ।
ਬਹੁਤ ਵਧੀਆ ਬਣਾਉਂਦੇ ਆ।
ਤੇ ਵੈਸੇ ਬਹੁਤ ਵਧੀਆ, ਮਤਲਬ ਵਧੀਆ ਵਧੀਆ ਜਗ੍ਹਾ ਤੇ ਜਾ ਕੇ ਬਣਾਉਂਦੇ ਆ। ਹਾਂਜੀ, ਕੋਈ ਇਹੋ ਜਿਹੀ ਕੋਈ ਵੀ ਨਹੀਂ ਹੈਗੀ। ਬ- ਅ, ਅ, ਸਾਨੂੰ ਰਾਤ ਹੀ ਨਿਕਲ ਜਾਂਦੀ ਦੇਖਦੇ ਦੇਖਦੇ ਆ ਬਾਈ ਦੀ।
ਅਰੇ ਕਿਆ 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 ਬਾਤ ਹੈ!
ਅਸੀਂ ਬਾਹਰ ਵੀ ਹੁੰਦੇ ਸੀ, ਬਾਹਰ ਵੀ ਅਸੀਂ ਲੈ ਕਰਦੇ, ਬਾਹਰ ਵੀ ਲੈ ਕਰਦੇ ਹੁੰਦੇ ਸੀ ਦੁਬਈ 'ਚ ਅਸੀਂ।
ਸਹੀ ਗੱਲ ਹੈ ਭਾਜੀ।
ਹੂੰ, ਤੇ ਪੌਣਾ ਹਰੀ ਬਾਬਾ ਜੀ ਦੀ ਕਿਰਪਾ ਭਾਜੀ, ਠੀਕ ਹੈ ਨਾ ਜੀ?
ਹਾਂਜੀ, ਤੇ ਤੇ ਬਿਲਕੁਲ ਜੀ, ਬਿਲਕੁਲ, ਹਾਂਜੀ।
ਬਿਲਕੁਲ।
ਬਾਕੀ ਬੜੀ ਬੜੀ ਰੂਹ ਖੁ-
ਨਹੀਂ ਤਾਂ ਸਾਨੂੰ ਕੌਣ ਜਾਣਦਾ ਸੀ ਭਾਜੀ? ਕੋਈ ਜਾਣਦਾ ਸੀ?
ਨਹੀਂ ਨਹੀਂ, ਕੋਈ ਨਹੀਂ।
ਰੂਹ ਖੁਸ਼ ਹੋਈ ਮਿਲ ਕੇ ਤੁਹਾਨੂੰ, ਰੂਹ ਖੁਸ਼ ਹੋਈ,
ਹਾਂ, thank you brother,
ਤੁਹਾਡੀ ਵੀਡੀਓ ਦੇਖ
ਬਹੁਤ ਵਧੀਆ। ਹਾਂਜੀ ਹਾਂਜੀ
ਮੈਨੂੰ ਆਪ ਬਹੁਤ ਖੁਸ਼ੀ
ਕੇ ਜਾਣਦੇ ਆ ਜੀ।
ਹਾਂਜੀ।
ਹੋਈ ਯਾਰ, ਤੁਸੀਂ ਮੈਨੂੰ ਮਿਲੇ ਆ ਭਰਾ।
ਅਸੀਂ ਉੱਥੋਂ ਮੁੜ ਕੇ ਆਏ ਕਿੱਥੋਂ ਜਾ ਕੇ।
ਅਹ ਦੇਖੋ, ਅਹ ਜਦੋਂ ਕੰਮ ਬੰਦਾ ਕਰਦਾ ਨਾ, ਜਦੋਂ ਉਹਦੀ ਕੋਈ ਪ੍ਰਸ਼ੰਸਾ ਕਰਦਾ ਆ, ਐਪਰੀਸ਼ੀਏਟ ਕਰਦਾ, ਫਿਰ ਹੋਰ ਹੋਰ ਵਧੀਆ ਕਰਦਾ, ਕੋਸ਼ਿਸ਼
ਹਾਂਜੀ ਹਾਂਜੀ,
ਹਾਂਜੀ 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 ਹਾਂਜੀ, ਇਹ ਤਾਂ ਹੈ ਬਿਲਕੁਲ।
ਕਰਦਾ ਨਾ। ਤੇ Thank you ਮੇਰਾ
ਬਿਲਕੁਲ ਬਿਲਕੁਲ।
ਹਾਂਜੀ, ਠੀਕ ਹੈ।
ਵੀਰਾ, ਮੈਨੂੰ ਇੰਨੀ ਬਹੁਤ ਖੁਸ਼ੀ ਆ ਮੇਰੇ ਕੀਤੇ ਕੰਮ ਨੂੰ ਲੋਕੀ ਪਸੰਦ ਕਰਦੇ ਆ ਨਾ।
ਹਾਂਜੀ।
ਅਸੀਂ ਉੱਥੋਂ ਮੁੜ ਕੇ ਵਾਪਸ ਆਏ ਹਾਂ।
ਅਰੇ thank you ਵੀਰਾ ਜੀ, ਤੁਹਾਡਾ ਰਿਣੀ ਆ ਆਪਾਂ ਭਾਜੀ ਤੁਹਾਡੇ, ਜਾਨੀ ਨਾ ਐਕਚੁਅਲ ਦੇ ਵਿੱਚ ਤੁਹਾਡੇ ਨਾਲ ਹੀ ਆ ਹਨਾ, ਕੱਲਾ ਬੰਦਾ ਕੁਛ ਨਹੀਂ ਆ, ਸੰਗਤ ਦੇ ਨਾਲ ਹੀ ਆ ਨਾ।
ਅਸੀਂ ਕਿਹਾ ਨਹੀਂ ਭਾਜੀ, ਉੱਥੇ ਚੱਲਣੇ ਜਾਵੇ। ਹਾਂਜੀ, ਬਿਲਕੁਲ ਜੀ, ਬਿਲਕੁਲ, ਹਾਂਜੀ। ਸੰਗਤ ਦੇ ਸੰਗਤ ਦੇ ਨਾਲ, ਸੰਗਤ ਦੇ ਸੰਗਤ।
ਅਸੀਂ ਆਪ ਉਹਦੇ ਚਰਨਾਂ ਦੀ ਧੂੜ ਆ ਭਾਜੀ, ਹਨਾ ਜੀ?
ਹਾਂਜੀ ਹਾਂਜੀ, ਇਹ ਤਾਂ ਹੈ ਜੀ, ਬਿਲਕੁਲ ਜੀ।
ਤੇ ਬਾਕੀ ਉਹਦੇ ਨਾਂ ਨਾਲ ਹੀ ਸਾਨੂੰ ਜਾਣਦੇ ਆ, ਸਾਨੂੰ ਕੋਈ ਨਹੀਂ ਜਾਣਦਾ ਸੀ ਹਨਾ, ਉਹਦਾ ਹੀ ਪ੍ਰਤਾਪ ਆ ਉਸ ਪੌਣਾ ਹਰੀ ਦਾ, ਹਨਾ ਜੀ?
ਹਾਂਜੀ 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 ਹਾਂਜੀ, ਇਹ ਤਾਂ ਹੈ ਜੀ, ਬਿਲਕੁਲ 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 ਜੀ, ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਜੈ ਬਾਬਾ ਜੀ, ਜੈ
ਜੈ।
ਜੈ ਬਾਬੇ ਦੀ ਜੈ।
ਬਾਬਾ।